ਮਹਿਤਾ ਜੀ, ਮੇਅਰ ਬਠਿੰਡਾ, ਤੇ ਨਾਲ ਹੀ ਸੋਮ ਪ੍ਰਕਾਸ਼ ਜੀ, Ex Union Minister of India ਸਾਡੇ ਵਿੱਚ ਆਏ ਨੇ। ਜ਼ੋਰਦਾਰ ਤਾੜੀਆਂ ਉਹਨਾਂ ਦੇ ਲਈ।
ਯਾਰ, ਫੋਨ ਪਿੱਛੇ ਕਰਨਾ, ਪਿੱਛੇ।
ਹੈ ਤੇ ਨਾਲ ਹੀ ਸਾਡੇ ਸ਼ਹਿਰ ਦੇ ਬਹੁਤ ਹੀ ਵੱਡੀ ਸ਼ਖਸੀਅਤ ਪਦਮਜੀਤ ਮਹਿਤਾ ਜੀ, ਉਹ ਵੀ ਸਾਡੇ ਵਿੱਚ ਆਏ ਨੇ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਕਰਦੇ ਹਾਂ ਕਿ ਡਾਇਮੰਡ ਵੈਲਫੇਅਰ ਸੁਸਾਇਟੀ ਦੀ ਟੀਮ ਵੱਲੋਂ।
ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। Tag number.
ਮੇਰੀ ਨੱਚਦੀ ਦੀ ਝਾਂਜਰ ਛਣਕੇ ਵੇ, ਵੇ ਮੈਂ ਨੱਚਣਾ ਪਟੋਲਾ ਬਣ ਕੇ ਵੇ, ਵੇ ਮੈਂ ਨੱਚਣਾ ਪਟੋਲਾ ਬਣ ਕੇ ਵੇ।
ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ। ਬਹੁਤ ਬਹੁਤ ਸਵਾਗਤ ਸਰ।
ਲੰਗਰ ਕਹਿੰਦੇ ਆ ਵੀ, ਔਰ ਸਟੇਜਾਂ ਦੇ ਉੱਤੇ ਗੱਲ ਵੀ ਕੀਤੀ ਜਾਂਦੀ ਹੈ ਕਿ ਸਮਾਨਤਾ, ਕਿ ਸਭ ਸਮਾਨ ਹੋਣਾ ਚਾਹੀਦਾ ਹੈ, ਸਾਰੇ ਇਕੁਅਲ ਹੋਣੇ ਚਾਹੀਦੇ ਹੈ। ਇਸ ਕੈਂਪ ਦੇ ਵਿੱਚ ਅਗਰ ਕੋਈ ਅੰਦਰ ਹੈ ਔਰ ਏਸੀ ਲੱਗੇ ਹੈ, ਸੀਟਿੰਗ ਕਪੈਸਿਟੀ ਵੀ ਵਧੀਆ। ਇਹ ਤਾਂ ਸਿਰਫ ਹਾਲ ਦੀ ਗੱਲ ਨਹੀਂ, ਜਦੋਂ ਦੇ ਯੰਗੈਸਟ ਮੇਅਰ ਸਾਡੇ ਵਿੱਚ ਆਏ ਨੇ ਸ਼੍ਰੀ ਪਦਮਜੀਤ ਮਹਿਤਾ ਜੀ, ਉਹਨਾਂ ਲਈ ਜ਼ੋਰਦਾਰ ਤਾਲੀਆਂ। ਪਹਿਲਾਂ ਤਾਂ ਜਿੰਨੀਆਂ ਵੀ ਇੱਥੇ, ਹੈਲੋ। ਓਮ ਗਣ ਗਣਪਤਯੇ ਨਮः। ਵਕਰਤੁੰਡ ਮਹਾਕਾਯ ਸੂਰਯਕੋਟਿ ਸਮਪ੍ਰਭ। ਸੋ ਨਿਹਾਲ। ਪਹਿਲੀ ਪੰਕਤੀ ਤੋਂ ਲੈ ਕੇ ਲਾਸਟ ਪੰਕਤੀ ਤੱਕ ਜਿੰਨੀਆਂ ਵੀ ਰੂਹਾਂ ਪਰਮਾਤਮਾ ਰੂਪੀ ਬੈਠੀਆਂ, ਉਹਨਾਂ ਨੂੰ ਮੇਰਾ ਮੱਥਾ ਟੇਕ ਕੇ ਪ੍ਰਣਾਮ। ਇਹ ਜਿਹੜਾ ਤੁਸੀਂ 24 ਤੋਂ 25 ਸਾਲਾਂ ਦਾ ਇੱਕ ਤਪ ਦੇਖ ਰਹੇ ਹੋ, ਇੱਕ ਯੱਗ ਦੇਖ ਰਹੇ ਹੋ, ਇਹ ਇੱਕ ਇਸ ਤਰ੍ਹਾਂ ਦਾ ਯੱਗ ਹੈ ਜਿਨ੍ਹਾਂ ਦੇ ਵਿੱਚ ਕਿੰਨੀਆਂ ਹੀ ਸ਼ਕਤੀਆਂ ਆਪਣਾ ਪਰਾਕਰਮ ਦਿਖਾਉਂਦੀਆਂ।
ਸੰਸਥਾ ਕੋਈ ਸਰਕਾਰੀ ਫੰਡ ਤੇ ਜਾਂ ਸਰਕਾਰੀ ਪ੍ਰੋਜੈਕਟ ਤੇ ਨਹੀਂ ਚੱਲਦੀ। ਇਹ ਸੰਸਥਾ ਜਿੰਨੇ ਮੇਰੇ ਵੀਰ ਭਰਾ ਬੈਠੇ ਇੱਥੇ ਜਾਂ ਜੋ ਵੀ 25 ਸਾਲਾਂ ਦੇ ਵਿੱਚ ਜਿੰਨੇ ਫੰਕਸ਼ਨ ਦੇ ਵਿੱਚ ਆਏ, ਜਿਨ੍ਹਾਂ ਨੇ ਜੋ ਜੋ ਸਹਿਯੋਗ ਦਿੱਤਾ, ਸਾਰਿਆਂ ਨੇ, ਕਿਸੇ ਨੇ ਇੱਕ ਗਲਾਸ ਪਾਣੀ ਦਿੱਤਾ, ਕਿਸੇ ਨੇ ਦੋ ਗਲਾਸ ਦਿੱਤੇ, ਜਿਹਨੂੰ ਤੁਪਕਾ ਸਰਿਆ ਉਹਨੇ ਤੁਪਕਾ ਪਾਣੀ ਦਿੱਤਾ। 25 ਸਾਲਾਂ ਦੇ ਵਿੱਚ ਇਹ ਜਿਹੜਾ ਹੈ 500 ਮਹਿਲਾਵਾਂ ਤੋਂ ਸ਼ੁਰੂ ਹੋਇਆ ਸੀ, ਹੁਣ 36,000। ਜਦੋਂ ਅੱਜ ਸਮਾਪਤੀ ਦਾ ਸਮਾਂ ਹੈ, 21 ਦਿਨਾਂ ਦੀ ਮਿਹਨਤ ਤੋਂ ਬਾਅਦ ਕੁਝ ਹੀਰੇ ਫਿਰ ਨਿਕਲ ਕੇ ਬਾਹਰ ਆਏ ਆ। 21 ਦਿਨਾਂ ਦੇ ਤਪ ਦੇ ਵਿੱਚ, 21 ਦਿਨਾਂ ਦੀ ਮਿਹਨਤ ਦੇ ਵਿੱਚ, 21 ਦਿਨਾਂ ਦੇ ਵਿੱਚ ਜੋ ਚੋਟ ਉਹਨਾਂ ਨੂੰ ਮਿਲੀ, ਯਾਨੀ ਕਿ ਟੀਚਰਾਂ ਦੀ ਡਾਂਟ ਮਿਲੀ, ਟੀਚਰਾਂ ਤੋਂ ਮੋਟੀਵੇਸ਼ਨ ਮਿਲੀ, ਟ੍ਰੇਨਿੰਗ ਮਿਲੀ, ਫਿਰ ਤਰਾਸ਼ ਕੇ ਕੁਝ ਹੀਰੇ ਬਾਹਰ ਆਏ ਆ ਔਰ ਮੈਨੂੰ ਖੁਸ਼ੀ ਹੋਊਗੀ ਜਦੋਂ ਸਮਾਜ ਦੇ ਵਿੱਚ ਚਮਕਣਗੇ। ਤਾਂ ਇਸ ਚਮਕਾਉਣ ਦੇ ਵਿੱਚ, ਇਸ ਹੀਰਿਆਂ ਦੀ ਚਮਕ ਨੂੰ ਅੱਜ ਇੱਥੇ ਦੇਖਣ ਵਾਸਤੇ, ਆਪਣਾ ਆਸ਼ੀਰਵਾਦ ਦੇਣ ਵਾਸਤੇ ਸਾਡੇ ਵੱਡੇ ਭਰਾ, ਬਹੁਤ ਹੀ ਆਦਰਨੀय ਸਤਿਕਾਰਯੋਗ ਸੋਮ ਪ੍ਰਕਾਸ਼ ਜੀ, ਜੋ ਕਿ ਯੂਨੀਅਨ ਮਿਨਿਸਟਰ ਨੇ ਸਾਬਕਾ।
ਵੈਲਫੇਅਰ ਸੁਸਾਇਟੀ।
ਅੱਜ ਮੈਂ ਸਭ ਤੋਂ ਪਹਿਲਾਂ ਡਾਇਮੰਡ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰਸ ਨੂੰ, ਸਪੈਸ਼ਲੀ ਵੀਨੂ ਜੀ ਨੂੰ ਵਧਾਈ ਦਿੰਦਾ ਜੋ ਇੰਨਾ ਵਧੀਆ ਪ੍ਰੋਗਰਾਮ ਉਹਨਾਂ ਨੇ ਹੋਸਟ ਕੀਤਾ। ਸੈਲਫ ਇੰਪਲੋਇਮੈਂਟ ਨੂੰ ਲੈ ਕੇ ਜਿਹੜੇ ਬਠਿੰਡੇ ਸ਼ਹਿਰ ਦੀਆਂ ਲੇਡੀਜ਼ ਜਾਂ ਛੋਟੀਆਂ ਭੈਣਾਂ ਵਾਸਤੇ ਇੰਨਾ ਚੰਗਾ ਕੰਮ ਕਰ ਰਹੇ ਆ, ਉਹਨਾਂ ਨੂੰ ਇੰਪਾਵਰ ਕਰ ਰਹੇ ਆ। ਇਹ ਉਪਰਾਲਾ ਇਹਨਾਂ ਦਾ ਬਹੁਤ ਹੀ ਇਨੀਸ਼ੀਏਟਿਵ ਬਹੁਤ ਹੀ ਇੰਪੋਰਟੈਂਟ ਹੈਗਾ ਆਪਣੇ ਸ਼ਹਿਰ ਨੂੰ ਲੈ ਕੇ ਤੇ ਵੂਮਨ ਇੰਪਾਵਰਮੈਂਟ ਨੂੰ ਲੈ ਕੇ, ਆਪਣੀ ਬੱਚਿਆਂ ਨੂੰ, ਸ਼ਹਿਰ ਦੀ ਬੱਚਿਆਂ ਨੂੰ, ਲੇਡੀਜ਼ ਨੂੰ ਅੱਗੇ ਵਧਾਉਣ ਦਾ ਜਿਹੜਾ ਵੀਨੂ ਜੀ ਨੇ ਤੇ ਉਹਨਾਂ ਦੀ ਟੀਮ ਨੇ ਉਪਰਾਲਾ ਕੀਤਾ, ਇਹਨਾਂ ਦੀ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਤੇ ਬਹੁਤ ਹੀ ਸੋਹਣਾ ਅੱਜ ਪ੍ਰੋਗਰਾਮ ਰੱਖਿਆ। ਤੇ ਸੋਮ ਜੀ ਦਾ, ਜੋ ਸਾਡੇ Ex Union Minister of India ਵੀ ਆ, ਉਹਨਾਂ ਦਾ ਵੀ welcome ਕਰਦੇ ਹਾਂ। ਉਹਨਾਂ ਨੂੰ ਵੀ ਇਹ ਪ੍ਰੋਗਰਾਮ ਬਹੁਤ ਅੱਛਾ ਲੱਗਿਆ। ਅਸੀਂ ਕੁਝ ਇੰਪੋਰਟੈਂਟ ਇਨਸਾਈਟਸ ਉਹਨਾਂ ਨਾਲ ਡਿਸਕਸ ਕੀਤੀਆਂ, ਕਾਫੀ ਚੰਗਾ ਲੱਗਾ ਉਹਨਾਂ ਨੂੰ ਮਿਲ ਕੇ। ਤੇ ਅਗੇਨ ਮੈਂ ਵਧਾਈ ਦੇਣਾ ਚਾਹੂੰਗਾ ਡਾਇਮੰਡ ਵੈਲਫੇਅਰ ਸੁਸਾਇਟੀ ਨੂੰ ਕਿ ਇੰਨਾ ਵਧੀਆ ਕੰਮ ਉਹ ਅੱਗੇ ਆਉਣ ਵਾਲੇ ਸਾਲਾਂ 'ਚ ਵੀ ਕਰਦੇ ਰਹਿਣ ਤੇ ਸਾਡਾ ਸਮਰਥਨ ਉਹਨਾਂ ਨਾਲ ਹਮੇਸ਼ਾ ਰਹੇਗਾ।
ਇੱਕ ਨਗਰ ਨਿਗਮ ਵੱਲੋਂ ਕ੍ਰਿਕਟ ਦਾ ਜਿਹੜਾ ਕਰਵਾਇਆ ਜਾ ਰਿਹਾ, ਦੋ ਸ਼ਬਦ ਬੋਲ ਦਿਓ।
ਸਰ, ਇਹ ਛੋਟਾ ਜਿਹਾ ਉਪਰਾਲਾ ਨਗਰ ਨਿਗਮ ਵੱਲੋਂ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ 50 ਦੇ 50 ਵਾਰਡਸ ਨੂੰ ਇਕੱਠੇ ਲੈ ਕੇ ਇੱਕ ਕ੍ਰਿਕਟ ਦਾ ਟੂਰਨਾਮੈਂਟ ਕਰਾਉਣ ਦੀ ਸੋਚ ਰਹੇ ਹਾਂ, ਜਿਹਦੇ ਵਿੱਚ ਹਰ ਇੱਕ ਕਾਉਂਸਲਰ ਆਪਣੀ ਇੱਕ ਟੀਮ ਬਣਾਏਗਾ, ਵਾਰਡ ਵਾਈਜ਼ ਟੀਮ ਬਣੇਗੀ ਤੇ ਵਾਰਡ ਵਾਈਜ਼ ਹੀ ਟੂਰਨਾਮੈਂਟ ਹੋਏਗਾ। ਇਹ ਇੱਕ ਉਪਰਾਲਾ ਸਾਡੇ ਵੱਲੋਂ ਹੈਗਾ ਤਾਂ ਕਿ ਸਾਰੇ ਬਠਿੰਡੇ ਸ਼ਹਿਰ ਦਾ ਯੂਥ ਤੇ ਚਾਹੇ ਉਹ ਵੱਡੀ ਉਮਰ ਦੇ ਲੋਕ ਵੀ ਹੋਣ, ਆਉਣ, ਇਕੱਠੇ ਖੇਡਣ ਤੇ ਆਪਸ 'ਚ।
ਇੱਕ ਮੇਲ ਮਿਲਾਪ ਦਾ ਮਾਹੌਲ ਬਣੇ ਤੇ ਨਸ਼ਿਆਂ ਤੋਂ ਦੂਰ ਜਾਣ ਦਾ ਮਾਹੌਲ ਬਣੇ। ਅਸੀਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਇਹ ਸਿਰਫ ਕ੍ਰਿਕਟ ਤੱਕ ਸੀਮਿਤ ਨਹੀਂ ਰਹੇਗਾ। ਜਦੋਂ ਇਹ ਟੂਰਨਾਮੈਂਟ ਸਕਸੈਸਫੁਲ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਸਪੋਰਟਸ ਲਈ ਵੀ ਇਨੀਸ਼ੀਏਟਿਵ ਇੱਦਾਂ ਲੈਂਦੇ ਰਵਾਂਗੇ। ਮੈਨੂੰ ਇਹ ਲੱਗਦਾ ਕਿ ਸ਼ਹਿਰ ਨੂੰ ਇਕਜੁੱਟ ਕਰਨ ਦਾ ਸਪੋਰਟਸ ਤੋਂ ਵੱਡਾ ਕੋਈ ਪੋਡੀਅਮ ਨਹੀਂ ਹੋ ਸਕਦਾ ਤੇ ਤਾਂ ਕਰਕੇ ਅਸੀਂ ਸਾਡੀ ਸਾਰੀ ਕਾਉਂਸਲਰ ਦੀ ਟੀਮ ਦੇ ਨਾਲ ਇਹ ਉਪਰਾਲਾ ਲਿੱਤਾ। ਇਹ ਕਾਰਪੋਰੇਸ਼ਨ ਦੀ ਹਿਸਟਰੀ 'ਚ ਮੈਨੂੰ ਇੱਦਾਂ ਲੱਗਦਾ ਕਿ ਇੰਡੀਆ 'ਚ ਹੀ ਪਹਿਲੀ ਵਾਰ ਕੋਈ ਕਾਰਪੋਰੇਸ਼ਨ ਇਹ ਟੂਰਨਾਮੈਂਟ ਹੋਸਟ ਕਰ ਰਹੀ ਹੈ ਤੇ ਉਮੀਦ ਕਰਦਾ ਸਾਰਾ ਸ਼ਹਿਰ ਇਕਜੁੱਟ ਹੋ ਕੇ ਤੇ ਇਸ ਕ੍ਰਿਕਟ ਟੂਰਨਾਮੈਂਟ ਦਾ ਲੁਤਫ ਉਠਾਏਗਾ ਤੇ ਇਕੱਠੇ ਹੋ ਕੇ ਆਪਾਂ ਇਹਦਾ ਆਨੰਦ ਮਾਣਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਔਰ ਤੁਹਾਡੇ ਚੈਨਲਾਂ ਰਾਹੀਂ ਜੋ ਵੀ ਸੁਣ ਰਹੇ ਹੈ, ਦੇਖ ਰਹੇ ਹੈ, ਔਰ ਸਭ ਦਾ ਨਮਸਕਾਰ, ਸਭ ਨੂੰ ਪ੍ਰਣਾਮ। ਕਿਉਂ? ਕਿਉਂਕਿ ਬਠਿੰਡਾ ਦੀ ਜਿਹੜੀ ਪਬਲਿਕ ਹੈ, ਉਹਨੇ 25 ਸਾਲਾਂ ਦੇ ਵਿੱਚ ਇੰਨਾ ਉਤਸ਼ਾਹ ਦਿੱਤਾ, ਇੰਨੀ ਹੱਲਾਸ਼ੇਰੀ ਦਿੱਤੀ ਕਿ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਵਾਰ ਫਿਰ 25ਵਾਂ ਸਵੈ ਰੋਜ਼ਗਾਰ ਸਿਖਲਾਈ ਕੈਂਪ ਦਾ ਅੱਜ ਅਸੀਂ ਸਮਾਪਨ ਸਮਾਰੋਹ ਕਰਨ ਜਾ ਰਹੇ ਹਾਂ, ਜਿਹੜਾ ਕਿ ਹਰ ਸਾਲ ਹੀ ਚੱਲਦਾ ਰਹਿੰਦਾ ਹੈ। ਔਰ ਇਹਦੇ ਵਿੱਚ ਇਸ ਵਾਰ 350 ਦੇ ਕਰੀਬ ਮਹਿਲਾਵਾਂ ਨੇ ਫ੍ਰੀ ਸਿਲਾਈ, ਕਢਾਈ, ਪੇਂਟਿੰਗ, ਮਹਿੰਦੀ, ਬਿਊਟੀਸ਼ਨ ਦੀ ਵੱਖ-ਵੱਖ ਟ੍ਰੇਡਾਂ ਦੀ ਟ੍ਰੇਨਿੰਗ ਲਿੱਤੀ ਔਰ ਬੜਾ ਸਕੂਨ ਮਿਲਦਾ ਦਿਲ ਨੂੰ। ਔਰ ਅੱਛਾ ਲੱਗਦਾ ਹੈ ਕਿ ਡਾਇਮੰਡ ਸੰਸਥਾ ਔਰ ਇਸ ਦੀ ਟੀਮ ਲਗਾਤਾਰ ਪ੍ਰਯਾਸ ਕਰ ਰਹੀ ਹੈ ਹੀਰੇ ਤਰਾਸ਼ਣ ਦਾ, ਹੁਨਰ ਦੇ ਕੇ ਤਰਾਸ਼ਣਾ ਔਰ ਆਪਣੇ ਪੈਰਾਂ ਤੇ ਖੜੇ ਹੋਣਾ ਹੀ ਮੋਟਿਵ ਰਿਹਾ ਇਹਦਾ। ਔਰ ਚਾਹੇ ਕੋਈ ਵੀ ਸਰਕਾਰਾਂ ਆਉਣ, ਕੋਈ ਵੀ ਐਡਮਿਨਿਸਟ੍ਰੇਸ਼ਨ ਹੋਵੇ, ਇਸ ਯੱਗ ਦੇ ਵਿੱਚ ਸਭ ਦੀ ਆਹੂਤੀ ਰਹਿੰਦੀ ਹੈ। ਔਰ ਖਾਸ ਕਰਕੇ ਕਿਉਂਕਿ ਇਹ ਕੋਈ ਗਵਰਨਮੈਂਟ ਫਾਈਨੈਂਸ ਜਾਂ ਕੋਈ ਪ੍ਰੋਜੈਕਟ ਗਵਰਨਮੈਂਟ ਦਾ ਨਹੀਂ ਹੈ ਜਿਹਤੋਂ ਕੋਈ ਫੰਡਿੰਗ ਆਉਂਦੀ ਹੈ। ਇਹ ਬਠਿੰਡਾ ਦੇ ਕੁਝ ਸੱਜਣਾਂ ਰਾਹੀਂ ਹੀ, ਕੁਝ ਲੋਕਾਂ ਰਾਹੀਂ, ਕੁਝ ਵੱਡੇ ਭਰਾਵਾਂ ਰਾਹੀਂ, ਛੋਟੇ ਭਰਾਵਾਂ ਰਾਹੀਂ, ਭੈਣਾਂ ਰਾਹੀਂ, ਸਭ ਨੂੰ ਮਿਲ ਕੇ ਇਹ ਇੱਕ ਜਿਹੜਾ ਇਹਨੂੰ ਸਿਰੇ ਚਾੜਿਆ ਜਾਂਦਾ ਹੈ। ਇਸ ਵਾਰ ਵੀ ਸਾਡੇ ਮਾਨਯੋਗ ਮੇਅਰ ਸਾਹਿਬ ਬੈਠੇ ਆ, ਜਿਹੜੇ ਕਿ ਬਹੁਤ ਯੰਗਸਟਰ ਨੇ ਔਰ ਇਹਨਾਂ ਨੇ ਵੀ ਕੋਆਪਰੇਟ ਕੀਤਾ। ਹੋਰ ਵੀ ਸਾਡੇ ਬਹੁਤ ਦੂਰ ਤੋਂ ਆਏ ਮੇਰੇ ਵੱਡੇ ਭਰਾ ਸੋਮ ਪ੍ਰਕਾਸ਼ ਜੀ, ਜੋ ਕਿ ਐਕਸ ਯੂਨੀਅਨ ਮਿਨਿਸਟਰ ਨੇ, ਕੇਂਦਰੀ ਮੰਤਰੀ ਰਹੇ ਨੇ ਔਰ ਵੱਡੇ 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 ਵਿਭਾਗ ਜਿਨ੍ਹਾਂ ਨੇ ਸੈਂਟਰ 'ਚ ਸੰਭਾਲੇ ਆ, ਉਹਨਾਂ ਨੇ ਵੀ ਜਿਹੜਾ ਹੈ ਇਸ ਯੱਗ ਦੇ ਵਿੱਚ ਆਪਣੀ ਅੱਜ ਆਹੂਤੀ ਦਿੱਤੀ ਹੈ। ਨਿਰਾਲੇ ਬਾਬਾ ਜੀ ਆਸ਼ੀਰਵਾਦ ਦੇਣ ਆਏ ਹੈ, ਬ੍ਰਹਮ ਕੁਮਾਰੀ ਆਸ਼ਰਮ ਤੋਂ ਦੀਦੀ ਆਏ ਹੈ, ਮਧੂ ਜੀ, ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ। ਬਾਕੀ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਇਹ ਚੱਲਦਾ ਰਹੂਗਾ। ਅਗਲੇ ਸਾਲ ਫੇਰ ਭੈਣਾਂ ਦੇ ਲਈ, ਬਠਿੰਡੇ ਦੀ ਬੇਟੀਆਂ ਲਈ ਫੇਰ ਜੂਨ ਦੇ ਮਹੀਨੇ ਆਵਾਂਗੇ।
ਮੈਡਮ, 25 ਸਾਲਾਂ ਦੇ ਵਿੱਚ ਹੁਣ ਤੱਕ ਕਿੰਨੀਆਂ ਲੜਕੀਆਂ, ਔਰਤਾਂ ਜਿਹੜੀਆਂ ਸਿੱਖ ਚੁੱਕੀਆਂ ਨੇ?
ਅਪਰੋਕਸੀਮੇਟ 36,000 ਮਹਿਲਾਵਾਂ ਜੀ। ਔਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸੂੰਗੀ ਕਿ ਮੇਰੇ ਮਦਰ ਉਹ ਫਾਰਮਾਂ ਦੇ ਰਜਿਸਟ੍ਰੇਸ਼ਨ ਦਾ ਅਸੀਂ ਫਾਰਮ ਭਰਦੇ ਹਾਂ, ਉਹ ਬੋਰੇ ਭਰ ਭਰ ਕੇ ਉਹਨਾਂ ਨੂੰ ਸੰਭਾਲੀ ਜਾਂਦੇ। ਜਦੋਂ ਕਹਿੰਦੇ ਵੀ ਇਹਨੂੰ ਵੀ ਰੱਦੀ ਚ ਆਪਾਂ ਜੇ ਇਹਨੂੰ ਦੇ ਦਈਏ, ਕਾਫੀ ਹੋ ਗਈ ਹੈ ਇਹ, ਤਾਂ ਮੇਰਾ ਉਹਨੂੰ ਸਿੱਟਣ ਨੂੰ ਜੀ ਨਹੀਂ ਕਰਦਾ। ਐਕਚੁਅਲੀ ਮੇਰੀ ਇੱਕ ਅਟੈਚਮੈਂਟ ਬਣ ਗਈ ਇਸ ਕੈਂਪ ਨਾਲ। ਉਹਨਾਂ ਦੇ ਲੜਕੀਆਂ ਦੀਆਂ ਰਜਿਸਟ੍ਰੇਸ਼ਨ ਤੇ ਸਭ ਦੀ ਫੋਟੋ ਲੱਗੀ ਹੈ, ਉਹਨਾਂ ਦੇ ਨਾਮ ਲਿਖਿਆ, ਤੇ ਮੈਂ ਉਹਨਾਂ ਯਾਦਾਂ ਨੂੰ ਇਸ ਤਰ੍ਹਾਂ ਹੀ ਕੋਲੇ ਰੱਖੀ ਬੈਠੀ ਹਾਂ। ਔਰ ਅੱਜ ਵੀ ਇਹੀ ਗੱਲ ਚੱਲ ਰਹੀ ਸੀ, ਕਹਿੰਦੇ ਉੱਪਰ ਸਫਾਈ ਕਰਾਉਣੀ ਸੀ, ਸਟੋਰ ਭਰਿਆ ਹੋਇਆ ਹੈ, ਛੱਤ ਦੇ ਸ਼ੈੱਡ ਭਰਿਆ ਹੋਇਆ ਹੈ।
ਵੀ ਇਹ ਸਾਰੇ ਫਾਰਮ ਕਿੱਥੇ ਲੈ ਕੇ ਜਾਈਏ। ਮੈਂ ਕਿਹਾ ਇਹਨਾਂ ਨੂੰ ਇਸ ਤਰ੍ਹਾਂ ਹੀ ਪਏ ਰਹੋ ਕਿ ਜਦੋਂ ਮੈਂ <laughs> ਇਸ ਦੁਨੀਆ ਤੋਂ ਚਲੀ ਗਈ ਤੇ ਮੇਰੇ ਨਾਲ ਬਹਾ ਦਿਓ ਸਾਰੇ, ਕਿਉਂਕਿ ਇਹ ਮੇਰੀਆਂ ਯਾਦਾਂ ਨੇ, ਮੇਰੇ ਨਾਲ ਜੁੜੀਆਂ ਹੋਈਆਂ ਨੇ, ਐਂ ਹੀ ਰਹਿਣਗੀਆਂ।
36,000 ਦੇ ਵਿੱਚੋਂ ਔਰਤਾਂ ਕਿੰਨੀਆਂ ਕੁ ਜਿਹੜੀਆਂ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣਾ ਪਰਿਵਾਰ ਪਾਲਦੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜ਼ਿੰਦਗੀ ਦਾ ਇੱਕ ਅਸੂਲ ਰਿਹਾ ਕਿ ਨੇਕੀ ਕਰ ਦਰਿਆ ਮੇਂ ਡਾਲ, ਔਰ ਬਚਪਨ ਤੋਂ ਇਹ ਗੱਲ ਸਿੱਖਿਆ। ਔਰ ਜਦੋਂ ਅਸੀਂ ਕੁਝ ਕਰਦੇ ਹਾਂ, ਜਦੋਂ ਅਸੀਂ ਉਮੀਦ ਰੱਖਦੇ ਹਾਂ ਕਿ ਸਾਨੂੰ ਇਹਦੇ ਬਦਲੇ ਕੁਝ ਮਿਲੂਗਾ ਜਾਂ ਇਹਦੇ ਬਦਲੇ ਕੁਝ ਹੋਣਾ ਚਾਹੀਦਾ ਹੈ, ਤਾਂ ਮੇਰੇ ਖਿਆਲ ਉਸ ਤਰ੍ਹਾਂ ਦੀ ਸੇਵਾ ਵਿਅਰਥ ਹੈ। ਹਾਂ, ਲੇਕਿਨ ਇਹ ਗੱਲ ਹੈ ਕਿ ਹੌਸਲਾ ਕੀ ਚੀਜ਼ ਦਿੰਦੀ ਹੈ ਵੀ ਅਗਲੀ ਵਾਰ ਫੇਰ ਲਾਣਾ ਹੈ। ਹੌਸਲਾ ਉਹ ਚੀਜ਼ ਦਿੰਦੀ ਹੈ ਜਦੋਂ ਤੁਸੀਂ ਕਿਤੋਂ ਵਿਚਰਦੇ ਹੋ, ਬਠਿੰਡਾ ਦੇ ਕਿਸੇ ਵਾਰਡ ਚੋਂ, ਕਿਸੇ ਗਲੀ ਚੋਂ, ਕਿਸੇ ਮੁਹੱਲੇ ਚੋਂ, ਕਿਸੇ ਮਾਰਕੀਟ ਚੋਂ, ਔਰ ਇੱਕ ਬੇਟੀ, ਇੱਕ ਮਹਿਲਾ ਤੁਹਾਨੂੰ ਕਹਿੰਦੀ ਹੈ ਕਿ ਮੈਮ, ਤੁਹਾਨੂੰ ਯਾਦ ਹੈ ਮੈਂ ਤੁਹਾਡੇ ਕੈਂਪ 'ਚ ਸਿੱਖੀ ਸੀ, ਆਓ ਤੁਸੀਂ, ਤੁਹਾਡਾ ਹੀ ਸੈਂਟਰ ਹੈ। ਔਰ ਤੁਸੀਂ ਯਕੀਨ ਕਰੋਗੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, this dress I wear today, ਇਹ ਸਟਿਚ ਕੀਤੀ ਹੈ ਕੈਂਪ ਦੀ ਕਿਸੇ ਲੜਕੀ ਨੇ, ਔਰ ਫਸਟ ਟਾਈਮ ਇਸ ਤਰ੍ਹਾਂ ਹੋਇਆ ਕਿ ਉਹਨੇ ਮੈਨੂੰ ਖੁਦ ਸਟਿਚ ਕਰਕੇ ਦਿੱਤੀ ਹੈ। ਔਰ ਮਤਲਬ ਮੈਂ ਹੈਰਾਨ ਹੋ ਗਈ ਕਿ ਮੈਂ ਇੰਨੇ ਜਣਿਆਂ ਤੋਂ ਸਟਿਚਿੰਗ ਕਰਾਉਣੀ, ਇੰਨੀ ਪਿਆਰੀ ਸਟਿਚਿੰਗ ਕੀਤੀ ਹੈ ਉਹਨੇ, ਔਰ ਮੈਂ ਉਹਨੂੰ ਖੁਸ਼ ਹੋ ਕੇ ਪੈਸੇ ਦਿੱਤੇ। ਉਹ ਰੋਣ ਲੱਗ ਗਈ, ਉਹ ਕਹਿੰਦੀ, ਮੈਮ, ਇਹਨੂੰ ਸਿਲਣਾ, ਇਹਨੂੰ ਸਿਲ ਕੇ ਤੁਹਾਨੂੰ ਦੇਣਾ, ਇਹ ਮੇਰੀ ਕਮਾਈ ਹੈ। ਕਹਿੰਦੀ ਤੁਸੀਂ ਇੰਨਾ, ਇਹ ਮੈਂ ਆਪਣੀ ਕਮਾਈ ਸਮਝਦੀ ਵੀ ਤੁਸੀਂ ਮੈਨੂੰ ਇਸ ਲਾਇਕ ਸਮਝਿਆ। ਤੇ ਦੂਸਰਾ, ਜਿੱਥੇ ਵੀ ਮਿਲਦੀਆਂ ਲੜਕੀਆਂ ਨੇ ਇਹ ਕਹਿਣਾ, ਮੈਮ, ਇਹ ਬੁਟੀਕ ਮੈਂ ਤਾਂ ਖੋਲਿਆ ਵੀ ਅਸੀਂ ਤੁਹਾਡੇ ਕੈਂਪ ਚੋਂ ਸਿੱਖੀ ਸੀ, ਮੈਮ, ਇਹ ਪਾਰਲਰ ਤਾਂ ਚੱਲ ਰਿਹਾ ਸੀ, ਤੁਹਾਡੇ ਕੈਂਪ ਚੋਂ ਸਿੱਖੇ ਸੀ। ਤਾਂ ਮੈਨੂੰ ਐਂ ਲੱਗਦਾ ਕਿ ਤੁਹਾਡੇ ਪ੍ਰੈਸ ਰਾਹੀਂ ਇਹੀ ਕਹਿਣਾ ਚਾਹੂੰਗੀ ਕਿ ਯੱਗ ਹੈ ਔਰ ਯੱਗ ਇਹ ਕਰਨ ਦੇ ਵਿੱਚ ਹਰ ਸਾਲ ਬੜਾ ਆਨੰਦ ਆਉਂਦਾ ਹੈ ਔਰ ਇਸ ਤਰ੍ਹਾਂ ਹੀ ਚੱਲਦਾ ਰਹੇ। ਬਹੁਤ ਲੜਕੀਆਂ, ਬਹੁਤ ਮਹਿਲਾਵਾਂ ਇੱਥੋਂ ਹੱਥ ਦੇ ਵਿੱਚ ਇਹ ਜਿਹੀ ਚੀਜ਼ ਲੈ ਕੇ ਜਾ ਰਹੀਆਂ ਜਿਹੜੀ ਉਹਨਾਂ ਦੀ ਜ਼ਿੰਦਗੀ ਭਰ ਨਾਲ ਰਹਿੰਦੀ ਹੈ।
ਇਕੱਲਿਆਂ ਨੇ ਸ਼ੁਰੂ ਕੀਤਾ ਸੀ ਉਸ ਟਾਈਮ ਜਦੋਂ 36 ਸਾਲ ਪਹਿਲਾਂ?
ਜੀ, ਹਾਂਜੀ, ਬਿਲਕੁਲ, ਬਹੁਤ ਪੁਰਾਣਾ ਹੋਇਆ ਸੀਗਾ, 2002 ਦੇ ਵਿੱਚ ਪਹਿਲਾ ਕੈਂਪ ਲੱਗਿਆ ਸੀ ਸੰਗਵਾਨਾ ਬਸਤੀ ਦੇ ਵਿੱਚ, ਔਰ ਇਹਦੇ ਵਿੱਚ ਸਲਮ ਏਰੀਏ ਦੇ ਮਹਿਲਾਵਾਂ ਸੀ ਜਿਨ੍ਹਾਂ ਨੂੰ ਅਸੀਂ ਪਹਿਲੀ ਵਾਰ ਕਿਹਾ ਬਿਲਕੁਲ ਫ੍ਰੀ ਚ ਹੈ, ਉਹਨਾਂ ਦੇ ਹਸਬੈਂਡ ਨੇ, ਘਰਦਿਆਂ ਨੇ ਨਹੀਂ ਆਉਣ ਦਿੱਤਾ, ਤੇ ਲੇਕਿਨ ਬਾਅਦ ਵਿੱਚ ਉਹ ਕਹਿੰਦੇ ਫ੍ਰੀ ਚ ਕੋਈ ਨਹੀਂ ਦਿੰਦਾ ਹੁੰਦਾ, ਲੇਕਿਨ ਹੌਲੀ ਹੌਲੀ ਇਹ ਕਾਰਵਾਂ ਵੱਧਦਾ ਗਿਆ, ਵਿਸ਼ਵਾਸ ਬਣਿਆ ਪਬਲਿਕ ਦਾ, ਔਰ ਹੁਣ ਤੁਸੀਂ ਖੁਦ ਹੀ ਦੇਖ ਰਹੇ ਹੋ, ਕੋਈ ਐਡ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਬੱਚੀਆਂ ਪਹਿਲਾਂ ਹੀ ਫੋਨ ਆਉਣੇ ਸ਼ੁਰੂ ਹੋ ਜਾਂਦੇ, ਕੈਂਪ ਲਗਾਇਆ ਜਾਵੇ। ਬਾਕੀ ਸਭ ਕੁਝ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਆਪ ਸਾਰੀ ਬਠਿੰਡਾ ਦੀ ਪ੍ਰੈਸ ਹੈ ਜਿਹੜੀ, ਤੁਸੀਂ ਖੁਦ ਇਸ ਕੈਂਪ ਨੂੰ ਹਰ ਸਾਲ ਕਵਰ ਕਰਦੇ ਹੋ। ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦੀ ਹਾਂ। ਤੁਹਾਡੀ ਬਹੁਤ।